ਜਿਵੇਂ ਅਫਗਾਨੀ ਰਬਾਬ ਆ, ਧਰੁਪਦੀ ਰਬਾਬ ਆ। ਅੱਜ ਆਪਾਂ ਰਬਾਬ ਦੀ ਖੋਜ ਵਿੱਚ ਨਿਕਲੇ ਹੋਏ ਹਾਂ ਦੁਬਈ ਦੀਆਂ ਗਲੀਆਂ ਦੇ ਵਿੱਚ। ਸਾਜ਼ਾਂ ਵਾਲੀ ਦੁਕਾਨ 'ਤੇ ਜਾਣਾ ਆ, ਦੇਖਣਾ ਹੈਗਾ ਵੀ ਇੱਥੇ ਰਬਾਬ ਮਿਲਦੀ ਆ ਜਾਂ ਨਹੀਂ। ਇਹ ਅਬਰਾ ਲੱਗੂਗੀ ਆਪਣੇ ਟਿਕਾਣੇ 'ਤੇ। ਰਬਾਬ ਦੀਆਂ ਤਾਰਾਂ ਕੱਸਣ ਦੇ ਲਈ ਇੱਥੇ ਬਿਲਕੁਲ ਸਿੱਧੇ ਲੋਟ ਫੱਟੀ ਹੁੰਦੀ ਹੈ ਜਿਹਦੇ ਵਿੱਚ, ਪਰ ਮੈਨੂੰ ਇੱਥੇ ਰਬਾਬ ਸਾਜ਼ ਨਹੀਂ ਮਿਲਿਆ ਹੈਗਾ। ਮੇਰੇ ਮਨ 'ਚ ਇਹ ਸੀ ਸ਼ਾਇਦ ਅਰਬ ਕੰਟਰੀ ਦੇ ਵਿੱਚ, ਅਰਬ ਦੇਸ਼ ਦੇ ਵਿੱਚ। ਲਓ ਜੀ, ਮੈਂ ਬੈਠਾ ਅਬਰਾ ਦੇ ਵਿੱਚ। ਹੁਣ ਉੱਥੋਂ ਹਰੀ ਲਾਈਟ ਹੋਊਗੀ ਤਾਂ ਸੜਕ ਪਾਰ ਕਰਨੀ ਆ, ਨਹੀਂ ਤਾਂ ਉਹਨਾਂ ਦੇ ਇੱਥੇ ਹੀ ਖੜਨਾ ਆ। ਲਓ ਜੀ, ਨਮਾਜ਼ ਦਾ ਟਾਈਮ ਹੋ ਗਿਆ ਇਹਨਾਂ ਦਾ। ਮੈਂ ਬੈਠਾ ਅਬਰਾ ਦੇ ਵਿੱਚ, ਤੇ ਅਰਬੀ ਦੇ ਵਿੱਚ ਕਿਸ਼ਤੀ ਨੂੰ ਅਬਰਾ ਕਹਿੰਦੇ ਆ। ਇਹ ਦੇਖੋ, ਇਹ ਸਾਰਾ ਹੈਗਾ ਬਾਹਰ ਦੁਬਈ।
ਹੈਲੋ, ਮੈਂ ਬਰ ਦੁਬਈ ਆਇਆ ਹੋਇਆ ਸੀਗਾ। ਹੈਲੋ, ਮੈਂ ਬਰ ਦੁਬਈ ਆਇਆ ਹੋਇਆ ਸੀਗਾ। ਤੇ ਅਬਰਾ ਲੱਗੂਗੀ ਆਪਣੇ ਟਿਕਾਣੇ ਤੇ, ਤੇ ਫਿਰ ਅਸੀਂ ਉਤਰਾਂਗੇ। ਲੋ ਜੀ, ਕਿਸ਼ਤੀ ਵਿੱਚੋਂ ਉਤਰਿਆ ਏ ਆਪਾਂ। ਗਰਮੀ ਬਹੁਤ ਜ਼ਿਆਦਾ ਹੈਗੀ ਆ। ਤੇ ਦੇਖੋ ਇੱਧਰ ਹੁਣ ਉੱਥੋਂ ਹਰੀ ਲਾਈਟ ਹੋਊਗੀ ਤਾਂ ਸੜਕ ਪਾਰ ਕਰਨੀ ਆ, ਨਹੀਂ ਤਾਂ ਓਨਾ ਦੇਰ ਇੱਥੇ ਹੀ ਖੜਨਾ ਆ ਜਿੰਨੀ ਦੇਰ ਲਾਈਟ ਨਹੀਂ ਹੁੰਦੀ। ਉਹ ਲਾਈਟ ਹੋ ਗਈ ਆ ਤੇ ਹੁਣ ਆਪਾਂ ਸੜਕ ਪਾਰ ਕਰਦੇ ਹਾਂ।
ਪੁਰਾਣਾ ਬਾਜ਼ਾਰ ਹੈ। ਹੁਣ ਆਪਾਂ ਅੱਗੇ ਨੂੰ ਨਿਕਲਦੇ ਹਾਂ, ਸਾਜ਼ਾਂ ਵਾਲੀ ਦੁਕਾਨ 'ਤੇ ਜਾਣਾ ਆ, ਦੇਖਣਾ ਹੈਗਾ ਵੀ ਇੱਥੇ ਰਬਾਬ ਮਿਲਦੀ ਆ ਜਾਂ ਨਹੀਂ, ਜੇ ਮਿਲਦੀ ਆ ਤਾਂ ਕਿਹੋ ਜਿਹੀ ਹੁੰਦੀ ਆ। ਅਤੇ ਅੱਜ ਆਪਾਂ ਰਬਾਬ ਦੀ ਖੋਜ ਵਿੱਚ ਨਿਕਲੇ ਹੋਏ ਹਾਂ ਦੁਬਈ ਦੀਆਂ ਗਲੀਆਂ ਦੇ ਵਿੱਚ, ਪੁਰਾਣੀ ਦੁਬਈ ਦੇ ਵਿੱਚ। ਦੇਖੋ ਇੱਧਰ ਕਿੰਨਾ ਸੋਹਣਾ ਇਲਾਕਾ ਬਣਿਆ ਹੋਇਆ, ਦਰਖਤ ਲਾ ਕੇ ਤੇ ਇਹਨਾਂ ਨੇ ਬਣਾਇਆ ਹੋਇਆ, ਉੱਚੀਆਂ ਉੱਚੀਆਂ ਇਮਾਰਤਾਂ ਨੇ ਦੋਨੋਂ ਪਾਸੇ। ਇਹ ਹੈ ਫਿਸ਼ ਰਾਊਂਡ ਅਬਾਊਟ, ਮੱਛੀ ਚੌਂਕ ਕਹਿੰਦੇ ਆ ਇਹਨੂੰ, ਦੁਬਈ ਦਾ ਮੱਛੀ ਚੌਂਕ ਆ ਇਹ। ਉਹ ਪਰਲੇ ਪਾਸੇ ਜਾਣਾ ਹੁਣ ਮੈਂ। ਸੋ ਬੜੀ ਦੇਰ ਬਾਅਦ ਬੜੀ ਮੁਸ਼ਕਲ ਨਾਲ ਮੈਂ ਇੱਕ ਸਾਜ਼ਾਂ ਵਾਲੀ ਦੁਕਾਨ 'ਚ ਪਹੁੰਚਿਆ ਵਾਂ ਅਤੇ ਇੱਥੇ ਇੱਕ ਮੈਨੂੰ ਸਾਜ਼ ਮਿਲਿਆ ਦੇਖਣ ਦੇ ਲਈ, ਇਹ ਮੈਂ ਤੁਹਾਨੂੰ ਦਿਖਾਉਂਦਾ। ਇਹ ਸਾਜ਼ ਆ, ਇਹਦਾ ਨਾਮ ਹੈ ਊਦ, ਊਦ ਇੰਸਟਰੂਮੈਂਟ ਹੈ।
Expense, ano, pero ano, ang sagot mo na record mo, ano, siyempre, yung effort mo sa akin.
ਅਤੇ ਅਰਬੀ ਜਿਹੜੇ ਲੋਕ ਹੁੰਦੇ ਆ ਉਹਨਾਂ ਦਾ ਸਾਜ਼ ਹੈਗਾ ਇਹ। ਅਤੇ ਜਿਵੇਂ ਆਪਣੀ ਰਬਾਬ ਦੇ ਉੱਤੇ ਇੱਥੇ ਫਰੈਟ ਨਹੀਂ ਬਣੇ ਹੁੰਦੇ ਹੈਗੇ, ਉਵੇਂ ਇਹਦੇ ਉੱਤੇ ਵੀ ਨਹੀਂ ਬਣੇ ਹੋਏ ਹੈਗੇ। ਅਤੇ ਥੱਲਿਓਂ ਇੱਥੇ ਚਮੜਾ ਨਹੀਂ ਲੱਗਿਆ, ਇਹ 'ਤੇ ਸਿਰਫ ਲੱਕੜ ਲੱਗੀ ਹੋਈ ਆ। ਪਿੱਛੋਂ ਇਹ ਕੁਛ ਇਸ ਤਰੀਕੇ ਦਾ ਹੁੰਦਾ।
Dinadagdag, dinadagdagan niya akong transpo eh, si, ano, si Tangkad. Kaya kahit pa paano, nababawi ko rin naman yung mga pamasahe ko dati.
ਸੋ ਮੈਨੂੰ ਇਹ ਸੀਗਾ ਵੀ ਸ਼ਾਇਦ ਆਪਣੀ ਰਬਾਬ ਦੇ ਨਾਲ ਮਿਲਦਾ ਜੁਲਦਾ ਹੋਊਗਾ ਇਹ ਸਾਜ਼ ਜਾਂ ਆਪਣੇ ਹੋਰ ਤੰਤੀ ਸਾਜ਼ ਹੁੰਦੇ ਆ, ਪਰ ਇਹ ਬਿਲਕੁਲ ਹੀ ਉਹਦੇ ਨਾਲੋਂ ਵੱਖਰਾ ਹੈਗਾ ਆ। ਸੋ ਇਹ ਬਹਿਰੀਨ ਦੇਸ਼ ਦਾ ਬਣਿਆ ਹੋਇਆ ਸਾਜ਼ ਹੈਗਾ ਆ, ਪਰ ਆਪਣੀ ਜਿਹੜੀ ਇੰਡੀਆ ਦੇ ਸਾਜ਼ ਹੁੰਦੇ ਆ, ਇੰਡੀਅਨ ਇੰਸਟਰੂਮੈਂਟ ਹੁੰਦੇ ਆ, ਇਹ ਉਹਦੇ ਨਾਲ ਨਹੀਂ ਮਿਲਦਾ ਜੁਲਦਾ ਹੈਗਾ, ਉਹਦੇ ਨਾਲੋਂ ਥੋੜ੍ਹਾ ਅਲੱਗ। ਇਹਦੀ ਕੀਮਤ ਹੈਗੀ ਆ ਮੇਰਾ ਖਿਆਲ ਸਾਢੇ ਨੌ ਸੌ ਦਰਾਮ ਆ I think ਹੈਗੀ ਆ। ਓਕੇ, ਸੋ ਧੰਨਵਾਦ ਕਰਦੇ ਹਾਂ ਇਹਨਾਂ ਦਾ ਜਿਨ੍ਹਾਂ ਨੇ ਆਪਾਂ ਨੂੰ ਵੀਡੀਓ ਬਣਾਉਣ ਦਾ ਮੌਕਾ ਦਿੱਤਾ ਹੈਗਾ ਆ। ਸੋ ਹੁਣ ਮੈਂ ਇੱਕ ਹੋਰ ਦੁਕਾਨ 'ਤੇ ਪਹੁੰਚਿਆ ਵਾਂ, ਇੱਥੇ ਵੀ ਕਾਫੀ ਜ਼ਿਆਦਾ ਸਾਜ਼ ਪਏ ਹੈਗੇ ਆ। ਇਹ ਅਰਬੀ ਸਾਜ਼ ਹੈਗੇ ਆ। ਇੱਥੇ ਵੀ ਊਦ ਸਾਜ਼ ਪਏ ਹੈਗੇ ਆ। ਸੋ ਇਹ ਵੀ ਅਰਬੀਆਂ ਦਾ ਸਾਜ਼ ਹੁੰਦਾ ਆ, ਤਾਲ ਲੈਣ ਦੇ ਲਈ ਇਹ ਸਾਜ਼ ਨੂੰ ਵਜਾਉਂਦੇ ਹੈਗੇ ਆ ਇਹ।
ਇਹਨੂੰ ਕਹਿੰਦੇ ਦੁਬਰਕਾ, ਦੁਬਰਕੇ ਕਹਿੰਦੇ ਆ ਇਹ। ਇਹ ਕਾਫੀ ਭਾਰਾ, ਮੈਨੂੰ ਲੱਗਦਾ ਕਿਸੇ ਧਾਤ ਦਾ ਬਣਿਆ ਹੋਇਆ ਹੈਗਾ, ਜਾਂ ਤਾਂ ਅਲੂਮੀਨੀਅਮ ਦਾ ਹੋਊਗਾ ਜਾਂ ਕੁਛ ਹੋਰ ਇੱਦਾਂ ਦਾ ਹੋਊਗਾ। ਇੱਕ ਉਹ ਛੋਟੇ ਸਾਈਜ਼ ਦਾ ਬਣਿਆ ਹੋਇਆ ਹੈ। ਆ ਵੀ ਇਹਦੇ ਨਾਲ ਦੇ ਪਏ ਹੈਗੇ ਆ। ਇੱਕ ਆਹ ਸਾਜ਼ ਆ, ਪਰ ਮੈਨੂੰ ਇੱਥੇ ਰਬਾਬ ਸਾਜ਼ ਨਹੀਂ ਮਿਲਿਆ ਹੈਗਾ। ਇਹਨੂੰ ਕਹਿੰਦੇ ਆ ਊਦ। ਤੇ ਆਹ ਸਾਜ਼ ਪਏ ਹੈਗੇ ਆ ਉਹ ਊਦ। ਤੇ ਮੈਂ ਕਹਿੰਦਾ ਵਾਂ ਦੁਕਾਨ ਵਾਲੇ ਨੂੰ, can you show me any instrument? ਸੋ ਦੇਖਣ ਦੇ ਵਿੱਚ ਰਬਾਬ ਵਾਂਗੂ ਹੀ ਲੱਗਦਾ ਆ, ਪਰ ਇਹ ਰਬਾਬ ਨਹੀਂ ਇਹਨੂੰ ਕਹਿ ਸਕਦੇ। ਸੋ ਇਹ ਵਧੀਆ ਸਾਜ਼ ਆ, ਪਰ ਇਹਦੇ ਉੱਪਰ ਇੱਥੇ ਚਮੜਾ ਨਹੀਂ ਲੱਗਿਆ ਹੋਇਆ, ਇਹ ਸਾਰਾ ਲੱਕੜ ਦਾ ਬਣਿਆ ਹੋਇਆ। ਇਹਦੀ ਆਵਾਜ਼ ਆਪਾਂ ਦੇਖਦੇ ਹਾਂ ਕਿੱਦਾਂ ਦੀ ਆ। ਜਿਵੇਂ ਰਬਾਬ ਦੇ ਵਿੱਚ ਇੱਥੇ ਪਰਦੇ ਨਹੀਂ ਲੱਗੇ ਹੁੰਦੇ ਹੈਗੇ, ਉਸੇ ਤਰ੍ਹਾਂ ਇਹ 'ਤੇ ਇਹਦੇ 'ਤੇ ਵੀ ਪਰਦੇ ਨਹੀਂ ਲੱਗੇ ਹੈਗੇ। ਸੋ ਆਵਾਜ਼ ਵੀ ਇਹਦੀ ਥੋੜ੍ਹੀ ਅਲੱਗ ਤੋਂ ਆ। ਇਹਦੇ 'ਚ ਜਿਹੜੀਆਂ ਤਾਰਾਂ ਨੇ ਉਹ ਨਾਈਲੋਨ ਦੀਆਂ ਤਾਰਾਂ ਲੱਗੀਆਂ ਹੋਈਆਂ ਹੈਗੀਆਂ ਨੇ, ਅਤੇ ਮਗਰਲੀਆਂ ਤਾਰਾਂ ਹੈਗੀਆਂ ਪਿੱਤਲ ਦੀਆਂ। ਤਾਰਾਂ ਕੱਸਣ ਦੇ ਲਈ ਕੁਛ ਇੱਦਾਂ ਹੁੰਦਾ, ਪਰ ਇਹ ਰਬਾਬ ਨਹੀਂ ਹੈ, ਇਹ ਊਦ ਸਾਜ਼ ਆ। ਰਬਾਬ ਦੀਆਂ ਤਾਰਾਂ ਕੱਸਣ ਦੇ ਲਈ ਇੱਥੇ ਬਿਲਕੁਲ ਸਿੱਧੇ ਲੋਟ ਫੱਟੀ ਹੁੰਦੀ ਹੈ, ਜਿਹਦੇ ਵਿੱਚ ਕਿੱਲੀਆਂ ਲਾ ਕੇ ਤਾਰਾਂ ਕੱਸੀਆਂ ਜਾਂਦੀਆਂ, ਪਰ ਇਹਦੇ ਇੱਧਰ ਟੇਢੇ ਲੋਟ ਲੱਗੀਆਂ ਹੋਈਆਂ ਨੇ। ਸੋ ਇਹ ਅਰਬੀਆਂ ਦਾ ਸਾਜ਼ ਊਦ ਸਾਜ਼ ਹੈ। ਜਿਵੇਂ ਆਪਣੀ ਰਬਾਬ ਦੇ ਵਿੱਚ ਆਪਾਂ ਮੀਂਡ ਲੈ ਸਕਦੇ ਹਾਂ, ਉਵੇਂ ਇਹਦੇ ਵਿੱਚ ਵੀ ਮੀਂਡ ਲਾਈ ਜਾ ਸਕਦੀ ਆ। ਦੇਖੋ, ਸੋ ਮੈਂ ਅੰਗੂਠੇ ਦੇ ਨਾਲ ਹੀ ਵਜਾਉਂਦਾ ਸੀਗਾ। ਇਹਨੂੰ ਵਜਾਉਣ ਦੇ ਲਈ ਇੱਕ ਹੋਰ ਇਹਨਾਂ ਦਾ ਹੁੰਦਾ ਪੱਤਾ ਜਿਹਾ ਹੁੰਦਾ ਵਾ, ਤੇ ਉਹਦੇ ਨਾਲ ਇਹ ਸਾਜ਼ ਨੂੰ ਵਜਾਉਂਦੇ ਹੈਗੇ ਆ ਇਹ। ਤੇ ਚੱਕਣ ਵਿੱਚ ਬਹੁਤ ਹੀ ਜ਼ਿਆਦਾ ਹਲਕਾ ਆ, ਤਕਰੀਬਨ ਕਹਿ ਲਓ ਵੀ ਇੱਕ ਕਿੱਲੋ ਤੋਂ ਘੱਟ ਹੋਊਗਾ, ਨੌ ਸੌ ਗ੍ਰਾਮ ਤੱਕ ਇਹਦਾ ਵਜ਼ਨ ਹੋਊਗਾ, ਬਾਹਲਾ ਜ਼ਿਆਦਾ ਭਾਰਾ ਨਹੀਂ ਹੈਗਾ ਇਹ। ਇੱਕ ਹਜ਼ਾਰ ਚਾਰ ਸੌ ਦਰਾਮ ਇਹਦੀ ਕੀਮਤ ਹੈਗੀ ਆ।
Okay sir, thank you. So ਮੈਂ ਧੰਨਵਾਦ ਕਰਦਾ ਇਹਨਾਂ ਦਾ, ਇਹ ਭਰਾ ਦਾ, ਜਿਹਨੇ ਮੈਨੂੰ ਇਹ ਮੌਕਾ ਦਿੱਤਾ ਇੱਥੇ ਵੀਡੀਓ ਬਣਾਉਣ ਦਾ। ਨਹੀਂ ਤਾਂ ਬਾਕੀ ਕਈ ਦੁਕਾਨਾਂ 'ਚ ਮੈਂ ਗਿਆ ਸੀ, ਉਹ ਕਹਿੰਦੇ ਅਲਾਓ ਨਹੀਂ ਹੈਗਾ, ਪਰ ਇਹਨਾਂ ਨੇ ਮੈਨੂੰ ਵੀਡੀਓ ਬਣਾਉਣ ਦਾ ਮੌਕਾ ਦਿੱਤਾ। ਅਤੇ ਇਲੈਕ Sonia electronics Deira Dubai.
Sonia Electronics, Deira, Dubai.
ਹੂੰ ਸੋ ਇਹ ਜਿਹੜੀ ਦੁਕਾਨ ਹੈਗੀ ਆ ਸੋਨੀਆ ਇਲੈਕਟ੍ਰੋਨਿਕਸ ਦੇਰਾ ਦੁਬਈ ਦੇ ਵਿੱਚ ਹੈ। ਚਲੋ ਇੰਨਾ ਹੀ ਬਹੁਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you sir.